ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਗੱਭਣ, ਇੱਕ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਦੀਪ ਸਿੰਘ ਜੀ, ਪਿੰਡ ਸਹਿਣਾ, ਤਹਿਸੀਲ ਤਪਾ, ਨੇੜੇ ਆਪਣੇ ਭਦੌੜ ਪੈ ਜਾਂਦਾ ਜੀ।
ਠੀਕ ਆ ਬਾਈ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ ਜੀ।
ਮੋਬਾਈਲ ਨੰਬਰ ਬੋਲ ਦਿਓ। ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਕਿਹੜਾ ਸੂਆ ਸੂੰਦੀ ਹੈ?
ਇਹ ਵੀਰੇ ਦੂਸਰਾ ਸੂਆ ਸੂੰਦੀ ਹੈ।
ਕਿੰਨੇ ਦਿਨ ਲੈਂਦੀ ਹੈ?
ਇਹ ਲੈ ਜੂ ਹੋਏ ਦਸ ਦਿਨ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਛੱਬੀ ਕਿਲੋ ਦਾ ਜੀ ਇਹਦਾ।
ਠੀਕ ਹੈ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੁਣ ਗਰਮੀ ਹੈ, ਚੱਲ ਹੁਣ ਵੀ ਛੱਬੀ ਪੱਚੀ ਛੱਬੀ ਦੇ ਦੂ ਜੀ।
ਠੀਕ ਹੈ ਬਾਈ, ਕੱਦ ਵਿੱਡ ਚੰਗਾ, ਖੋਲ ਲਾ ਬਈ, ਤੋੜ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਥਣ ਥੁਣ ਚੰਗਾ ਲੱਗਿਆ, ਨਾੜਾਂ ਨੂੜਾਂ ਕਰਮ ਵਾਲੀ ਦੇ ਬਹੁਤ ਚਮਕਦੀਆਂ ਬਈ, ਨੇੜ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਇਹ ਤਾਂ ਬਹੁਤ ਬਣੂ ਬਈ ਥੱਲੋਂ ਤਾਂ।
ਠੀਕ ਆ, ਕੱਚੀ ਆ ਹਜੇ ਨਾ।
ਕੱਚੀ ਹੈ ਜੀ ਥੱਲੋਂ ਤਾਂ ਐਨ।
ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਬਣੂਗੀ ਬਾਈ। ਕਹਿੰਦਾ ਬਹੁਤ ਕੱਚੀ ਕੱਚੀ ਆ ਹਜੇ ਬਾਈ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਤੇ ਬਾਕੀ ਤੋਰਾ ਤਾਰਾ ਚੰਗਾ, ਆਰਡਰ ਪਛਾਂ ਤੋਂ ਵੀ ਚੈੱਕ ਕਰਵਾਉਣਾ। ਢਿੱਲਾਂ ਢੁੱਲਾਂ ਕਰਮ ਵਾਲੀ ਦੇ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਣਾਗਾ। ਤੇ ਕੀ ਮੁੱਲ ਰੱਖਿਆ ਬਾਈ ਇਹਦਾ?
ਮੁੱਲ ਇਹਦਾ ਤਰੇਹਠ ਹਜ਼ਾਰ ਹੈ ਜੀ।
ਤਰੇਹਠ ਹਜ਼ਾਰ।
ਹਾਂਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਹੋ ਜੂ ਜੀ।
ਠੀਕ ਆ, ਤਰੇਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ, ਬਣੂਗੀ ਬਹੁਤ ਹਨਾ, ਪੰਡਾਂ ਹੀ ਲਾ ਦੇਣੀਆਂ ਬਾਈ।
ਹੁਣ ਢਿੱਲੜ ਦਾ ਬਣੂਗੀ ਤਾਂ ਦੇਖੋ ਜੀ, ਲੈ ਲੈ।
ਮੁੱਲ ਜਾਇਜ਼ ਆ ਤਰੇਹਠ ਹਜ਼ਾਰ ਰੁਪਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਥੁਣ ਵੀ ਚੰਗਾ, ਝੋਲੀ ਬਹੁਤ ਚੰਗੀ ਆ, ਕੱਚੀ ਕੱਚੀ ਆ ਲੈ। ਬਾਕੀ ਵੱਡੀ ਗੱਲ ਠੰਡੀ ਸੀਲ ਆ ਹਨਾ।
ਹਾਂਜੀ।
ਹੂੰ ਹੂੰ ਠੀਕ ਆ। ਅੱਗੇ ਭਰਾ ਦੋ ਨੰਬਰ ਸੂਈ ਵੀ ਆ?
ਹਾਂਜੀ, ਇਹ ਸੂਈ ਵੀ ਹੈ ਇਹਦੀ ਬੱਚੀ ਉਹ।
ਕਿਹੜਾ ਸੂਆ?
ਇਹ ਦੂਜਾ ਜੀ।
ਅਹ ਬੱਚਾ ਕੀ ਆ ਬਾਈ?
ਬੱਚੀ।
ਬੱਚੀ ਚੰਗੀ ਆ ਨਾ ਉਹ?
ਹਾਂਜੀ।
ਠੀਕ ਆ।
ਇੱਕ ਇਹਦੇ ਨੌ ਲਹਾਏ ਸੀ ਆਪਾਂ, ਨੌ ਲੱਗੇ ਬਈ, ਇਹ ਲੰਘ ਜਾ ਮਾਰਦੀ ਹੈ, ਤੁਰਨ ਲੱਗੀ।
ਅੱਛਾ, ਦੁੱਧ ਕਿੰਨਾ ਹੁਣ?
ਦੁੱਧ ਥੱਲੇ ਹੈਗਾ ਜੀ ਅੱਠ ਕਿਲੋ।
ਅੱਠ ਕਿਲੋ ਆ ਦੋਨੇ ਟਾਈਮਾਂ ਦਾ?
ਹਾਂਜੀ। ਹਾਂਜੀ।
ਠੀਕ ਆ ਬਾਈ, ਚਵਾਈ ਚੁਈ ਕਿਵੇਂ ਆ?
ਚੰਗੀ ਹੈ ਜੀ, ਠੰਡੀ ਹੈ ਜੀ ਪੂਰੀ।
ਠੀਕ ਆ। ਹੂੰ, ਲੈ ਠੰਡੀ ਠੁੰਡੀ ਚੰਗੀ ਆ।
ਇਹ ਧਾਰਾਂ ਮਾਰ ਦਿੰਦੇ ਕੋ।
ਮਾੜੀ ਤੋਰ ਦੇ ਬਾਈ, ਧਾਰਾਂ ਮਾਰਦੇ ਮਾਰਨੀ, ਕੋਈ ਚੱਕਰ ਨਹੀਂ।
ਹੂੰ
ਚੋਣ ਚੰਗਾ ਹਨਾ।
ਹੂੰ ਹੁਣ ਐ ਤਾਂ ਵਧੀਆ ਜੀ, ਬਸ ਆਹ ਨੌ ਜੇ ਕੱਚੇ ਲੈ ਗਏ ਤੇ ਬਸ।
ਹਾਂ, ਥੋੜਾ ਜਿਹਾ ਨੌਹਾਂ ਦਾ ਕਰਦੀ ਹੈ, ਘਾ ਗਿੱਟੇ ਤੇ ਭੌਰੀ ਜੀ ਆ ਨਾ ਇਦਾਂ।
ਹਾਂ, ਇਹ ਤਾਂ ਕੋਈ ਦੁੱਖ ਨਹੀਂ ਮੰਨਦੀ ਜੀ ਇਹ।
ਬਹੁਤ ਠੀਕ ਆ ਬਾਈ। ਹੂੰ, ਬਾਕੀ ਮਾੜੀ ਤੋਰ ਦੇ ਬਾਈ। ਤੇ ਮੁੱਲ ਵੀ ਇਹਦਾ ਜਾਇਜ਼ ਹੀ ਹੋਊਗਾ।
ਮੁੱਲ ਤਾਂ ਬਸ ਇਹਦਾ ਦੇਣ ਲੈਣ ਵੀਹ ਹਜ਼ਾਰ ਆ ਜੀ।
ਵੀਹ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਮਾਨਤਾਨ ਹੋ ਜਾਊ ਹਨਾ।
ਹਾਂਜੀ, ਕੋਈ ਘੱਟ ਵੱਧ ਵਾਲਾ ਕੰਮ ਨਹੀਂ ਜੀ।
ਵੱਡੀ ਗੱਲ ਬਈ ਬੱਚਾ ਮਗਰ ਬੱਚੀ ਆ, ਬੱਚੀ ਪਾਲਣ ਵਾਲੀ ਆ, ਬੱਚੀ ਚੰਗੀ ਆ।
ਬੱਚੀ ਵਧੀਆ ਗਈ। ਹਾਂਜੀ।
ਹੂੰ, ਨੌਹਾਂ ਦਾ ਕਰਦੀ ਆ ਹਨਾ।
ਹਾਂ, ਨੌਹਾਂ ਦਾ ਕਦੇ ਕੱਚੇ ਲੈ ਗਏ।
ਹੂੰ, ਤੇ ਨਗ ਸੀਗੇ ਭਰਾ ਕੋਲੇ ਦੋ ਬਈ। ਮੁੱਲ ਕਿੰਨਾ ਇਹਦਾ? ਵੀਹ ਹਜ਼ਾਰ।
ਬਾ ਵੀਹ ਆ ਜੀ।
ਮਾਨਤਾਨ ਹੋ ਜਾਊ ਨਾ।
ਹਾਂਜੀ, ਮਾਨਤਾਨ ਹੋ ਜੀ।
ਤੇ ਬੱਚਾ ਬਈ ਬੱਚੀ ਆ ਖੜੀ ਆ। ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।